ਪਤਾ ਲੱਗ ਰਿਹਾ ਬੜੇ ਫਾਂਗਰੂ ਕੈਂਪਸ ਤੋਂ ਕੋਲੀ ਮਾਰੀ ਗਏ ਤੇ ਸਿੱਖੀ ਇਹਨੂੰ ਬੜੇ ਮਾਰੀਆ ਤੇ ਉਹ ਲਾਂਚ ਆਰਡਰ ਦੇ ਪੰਜਾਬ ਦਾ ਬੇੜਾ ਕਰ ਕੋ ਪਤਾ ਨਹੀਂ ਮਾਨ ਸਾਹਿਬ ਕਿਹੀਆਂ ਗਨਾਂਜ ਫਿਰਦੇ ਜਿਹੜੇ ਪਿਆਜ ਲਾਉਣ ਕਿਰਨ ਬਾਜ਼ਾਰਾਂ ਦੇ ਲੋਕਾਂ ਨੂੰ ਪੁੱਛਣ ਬਸਾੜੇ ਦੇ ਦੁਕਾਨਦਾਰਾਂ ਦੇ ਅੰਦਰ ਘਰ ਵੜ ਕੇ ਪੁੱਛਣ ਕਿ ਕੀ ਕਿੰਨੀ ਕੀਮਤ ਹੈ ਸਾਹਿਬ ਸਮਾਨ ਸਾਹਿਬ ਨੂੰ ਅਪੀਲ ਹੈ ਮਾਨ ਸਾਹਿਬ ਜਾਗੋ ਕਿ ਪੰਜਾਬ ਤੁਹਾਡੇ ਹਵਾਲੇ ਕੀਤਾ ਤੇ ਬਚਾਓ ਇਹਨੂੰ ਮਰੋੜ ਨਾ ਲਾਉਂਦਾ ਕਿ ਰੱਬ ਦੀ ਮਿਹਰ ਹੋਈ ਆ ਯਾਦਰ ਜਾਨ ਬਚ ਗਈ ਆ ਤੇ ਇਹਨੇ ਕੋਈ ਪੱਕਣਾ ਪੈ ਕੇ ਚਲੀ ਕਿ ਗੋਲੀ ਪੱਗ ਦੇ ਵਿੱਚੋਂ ਸਿਰ ਨੂੰ ਕਹਿ ਕੇ ਚੱਲ ਗਈ ਆ ਉਹਨਾਂ ਨੂੰ ਤਾਂ ਕੋਈ ਬਚਾ ਨਹੀਂ ਕੋਈ ਰੱਬ ਹੀ ਬਚਾਤਾ ਉਹਦੀ ਫੇਰ ਉੱਤਰੀ ਹੈ ਬਚਾਉਣਾ ਵੀ ਤੜਾ ਸੋਲ ਬਚਾਤਾ ਉਹ ਰੱਬ ਦੇ ਸ਼ੁਕਰ ਮੈਂ ਕੱਲ ਕੋਈ ਕਿਸੇ ਕੋਲ ਨਹੀਂ ਸੀ ਤੱਕ ਰਿਹਾ ਸੀ ਕਿਸ਼ੇ ਮੈਂ ਸਿਸਚਨ ਨਾਲ ਗੱਲ ਕੀਤੀ ਸੀ ਮੈਂ ਕਹਿੰਦਾ ਮੈਂ ਮੌਕੇ ਤੇ ਚੱਲਿਆ ਉਹ ਤੇ ਮੈਂ ਫਿਰ ਜਦੋਂ ਮੈਂ ਕੱਟਿਆ ਨਾ ਮੈਂ ਭੱਜ ਕੇ ਦੇਖੋ ਸੱਤਾਂ ਆ ਗਿਆ ਉਹ ਹਾਂ ਜੀ ਕੀ ਨਾਮ ਬਖਸ਼ਾ ਡਾਕਟਰ ਗੁਦਲੀਨ ਡਾਕਟਰ ਇੱਕ ਕੰਫਰੈਂਸ ਹੈ ਇਹ ਇਨ ਅ ਗੁਰਜਨੈਟਿਵ ਲਾਗਾ

ਇੱਕ ਜੋ ਬਲੀਡਿੰਗ ਤਾਂ ਕਾਫੀ ਹੋ ਗਿਆ پیشن ਨੂੰ ਤੇ ਆਪਣੇ ਵੱਲੋਂ ਅਸੀਂ ਜੋ ਵੀ ਫਰਸਟ ایڈ ਟ੍ਰੀਟਮੈਂਟ پیشن ਨੂੰ ਸਟੇਬਲਾਈਜ਼ ਕਰਕੇ ਅੱਗੇ ਭੇਜਿਆ ਤੇ ਥੋੜਾ ਹਾਲਤ ਸਿੱਖੀ ਹੈਗੀ ਆ ਇਹ ਜਿਹੜਾ ਕੋਈ ਕੀ ਮੈਨਸ ਇਹ ਜੋਗਸਨ ਸਰ ਪੰਜ ਸਾਬ ਦਾ ਡਾਲ ਨਿਕਾਲਦੇ ਸਪਾਰਕ ਯਲੋ ਨੇ ਜੀ ਇਹ ਇਹਨਾਂ ਦਾ ਕਲੀਨਿਕ ਹੈ ਜਿਹੜਾ ਅਮਰੀਕਾ ਨਹੀਂ ਇਹਨਾਂ ਦਾ ਮੈਡੀਕਲ ਸਟੋਰ ਹੈ ਹਾਂਜੀ ਬਿਲਕੁਲ ਇਹ ਜੀ ਹੋਰੇ ਜੇ ਅਸੀਂ ਇਕੱਠੇ ਆਏ ਸੀ ਤੇ ਇਹ ਆਪਣੇ ਕਲੀਨਿਕ ਤੇ ਬਹਿ ਗਏ ਸੀ ਵਰਟੀਕਲ ਸਟੋਰ ਤੇ ਤੇ ਕੁਝ ਬਟਾਲੀਆਂ ਨੂੰ 2-1-35 ਵਿਅਕਤੀ ਆਏ ਬੁਲਟ ਮੋਟਰਸਾਈਕਲ ਤੇ ਬੁਲਟ ਤੋਂ ਉੱਪਰ ਕਾ ਸਾਰਿਆਂ ਨੇ ਤੇ ਫਾਇਰਿੰਗ ਕਰਤੀ ਕੋਈ 4-5 ਕਰਾਉਂਡ ਗੁੱਟੇ ਹੁਣ ਸ਼ਾਇਦ ਇੱਕ ਚਾ ਦੋ ਇਹਨਾਂ ਤੇ ਲੱਗ ਗਿਆ ਬਾਕੀ ਜਿਹੜੇ ਇੱਕ ਤੇ ਬਾਤ ਇਹ ਆ ਤੋ ਬਾਕੀ ਸਿਨਗੁਰ ਲੌਕਡਾਊਨ ਦਾ ਪ੍ਰੋਤੀ ਨਹੀਂ ਫਰਟੀ ਤਾਂ ਕੋਈ ਚੱਕਰ ਨਹੀਂ ਲੌਕਡਾਊਨ ਤੁਹਾਨੂੰ ਪਤਾ ਸਰਪੰਚਾਂ ਦੀ ਆਮ ਤੌਰ ਤੇ ਚੱਲਦੀ ਰਹਿੰਦੀ ਆ ਕੁਝ ਪਾਰਟੀਆਂ ਦੇ ਸਬੰਧੀ ਇਤਤ ਦੇ ਹੋ ਗਿਆ ਤੇ ਬਾਕੀ ਬਣਾ ਕਾ ਕਾਰਵਾਈ ਹੋਊਗੀ ਫਿਰ ਪਤਾ ਲੱਗਣਾ ਕਿ ਕੀ ਸਕਦਾ ਜਦੋਂ ਆਏ ਹੋਏ ਤੇ ਉੱਥੇ ਦੁਕਾਨ ਦੇ ਕੋਲ। ਦੁਕਾਨ ਤੇ ਇਹ ਇਕੱਲੇ ਸੀ ਇੱਕ ਇਹਨਾਂ ਦੇ ਨਾਲ ਕੰਪਿਊਟਰ ਸੀ ਉਹ ਅੰਦਰ ਗਿਆ ਸੀ ਤੇ ਇਹਨਾਂ ਦੇ ਫੈਰੋ ਕਿਤੇ ਉਸੇ ਨਾਲ ਨਿਕਲ ਗਿਆ ਉਸ ਨੂੰ ਅਸੀਂ ਤੇ ਬਟਾਲੇ ਸੀ ਬਟਾਲੇ ਆ ਕੇ ਟੈਂਪਟ ਤੇ ਜੀ ਇੱਕ ਗੱਡੀ ਤੇ ਪਾ ਕੇ ਤੇ ਬਟਾਲੇ ਜਾਂਦੇ ਪਰ ਤੁਸੀਂ ਕੈਮਰਾ ਸੀ ਸੀਸੀਟੀਵੀ ਕੈਮਰੇ ਹੈਗੇ ਆ ਉਥੇ ਪਰ ਫਿਰ ਹਾਲਤ ਉਹ ਸੀਸੀਟੀਵੀ ਕੈਮਰੇ ਕੋਲ ਸੋ